ਹਾਂਜੀ ਬਾਈ ਜੀ ਨਮਸਕਾਰ ਜੀ।
ਨਮਸਕਾਰ ਜੀ।
ਵੀਰ ਜੀ ਇ- ਇੱਧਰ ਨੂੰ ਆਪਾਂ ਭੀੜ ਦੇਖੀਏ ਤੁਹਾਡੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ। ਕੀ ਗੱਲ ਫ੍ਰੀ ਫਰੂ ਵੰਡਣ ਲੱਗੇ ਪੈਟਰੋਲ?
ਨਹੀਂ ਵੀਰ ਜੀ, ਇਹ ਨਾ ਜੋ ਮੋਦੀ ਸਰ
ਨਹੀਂ ਸੁਣਿਆ ਹੈ ਵੀ ਕਹਿੰਦੇ ਆ, ਕਿਹੜਾ ਪੰਪ ਹੈ?
ਇਹ ਸ਼ਬੀਲਾ ਸੈਨ ਬ੍ਰਦਰਜ਼ ਪਾਤੜਾਂ ਤੋਂ ਜੀ।
ਸ਼ਬੀਲ ਪਾਤੜਾਂ ਤੋਂ। ਮੈਂ ਲੱਗਦਾ ਵੀ ਕਿਤੇ ਫ੍ਰੀ ਫਰੂ ਇੰਨੀ ਭੀੜ ਤਾਂ ਮ- ਮੇਲਿਆਂ ਮੂਲਿਆਂ ਦੇ ਹੁੰਦੀ ਹੈ ਮੱਥਾ ਟੇਕਣ ਲੱਗ।
ਹਾਂਜੀ। ਨਹੀਂ ਵੀਰ ਜੀ, ਇਹ ਨਾ ਜੋ ਸਰਕਾਰ, ਮੋਦੀ ਸਰਕਾਰ ਨੇ ਕੁਛ ਨਾ ਡਰਾਈਵਰਾਂ ਦੇ ਅਗੇਂਸਟ ਕੁਛ ਕਾਨੂੰਨ ਪਾਸ ਕੀਤੇ ਆ ਕਿ ਉਹਨਾਂ ਨੂੰ ਸਜ਼ਾ ਵਧਾਈ ਹੈ ਤੇ ਜੁਰਮਾਨਾ ਵਗੈਰਾ, ਹਨਾ।
ਠੀਕ ਹੈ ਜੀ।
ਉਹਦੇ ਚੱਕਰ 'ਚ ਡਰਾਈਵਰਾਂ ਨੇ ਚੱਕਾ ਜਾਮ ਕੀਤਾ, ਸਟ੍ਰਾਈਕ ਕੀਤੀ ਹੈ ਤੇ ਡਿਪੂਆਂ ਦੇ ਵਿੱਚੋਂ ਤੇਲ ਨਹੀਂ ਲੈ ਕੇ ਆ ਰਹੀਆਂ ਗੱਡੀਆਂ।
ਠੀਕ ਹੈ ਜੀ।
ਉਹਦੇ ਕਰਕੇ ਵੀ ਹੁਣ ਜੋ ਜਿੰਨਾ ਕੁ ਹੈਗਾ ਸੀ ਕੁਛ ਡੀਜ਼ਲ ਸਾਡੇ ਕੋਲ ਸਮਾਪਤ ਹੋ ਚੁੱਕਿਆ, ਹੁਣ ਪੈਟਰੋਲ ਹੈ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਰਸ਼ ਹੋਇਆ ਪਿਆ।
ਹੂੰ। ਡੀਜ਼ਲ ਖਤਮ ਹੋ ਗਿਆ।
ਡੀਜ਼ਲ ਸੁਬਾਹ ਖਤਮ ਹੋ ਚੁੱਕਿਆ ਜੀ।
ਪਾਤੜਾਂ ਪੈਟਰੋਲ ਪੰਪ ਤੇ ਡੀਜ਼ਲ ਖਤਮ ਹੋ ਚੁੱਕਿਆ।
ਹਾਂਜੀ, ਕਈ ਪੰਪਾਂ ਤੇ ਹੋ ਗਿਆ ਜੀ ਬਾਕੀ।
ਬਹੁਤ ਵੱਡੀ ਗੱਲ ਕਈ ਪੰਪਾਂ ਤੇ।
ਹਾਂਜੀ ਹਾਂ, ਇੰਡੀਆ ਲੈਵਲ ਤੇ ਹੀ ਚੱਲ ਰਹੀ ਹੈ ਜੀ ਸਟ੍ਰਾਈਕ।
ਅੱਛਾ।
ਬਸ ਅੱਜ ਅੱਜ ਦਾ ਦਿਨ ਜੇ ਨਾ ਖੁੱਲੀ ਸਟ੍ਰਾਈਕ ਤਾਂ ਸਾਰੇ ਹੀ ਨਿਬੜ ਜਾਣੇ ਆ।
ਸਾਰਾ ਪੈਟਰੋਲ ਕਿੰਨਾ ਕੁ ਪੈਟਰੋਲ ਪਿਆ ਤੁਹਾਡੇ ਕੋਲ ਲੱਗਦਾ?
ਬਸ ਅੱਜ ਅੱਜ ਦਾ ਹੀ ਸਟਾਕ ਹੈ ਜੀ, ਅੱਜ ਸ਼ਾਮ ਤੱਕ ਹੈ ਜੇ।
ਅੱਜ ਅੱਜ ਦਾ। ਕਦੇ ਇਹਦਾ ਨਹੀਂ ਹੈਗਾ ਵੀ ਪਿੱਛੇ ਜੇ ਜਾਵਾਂ ਆਪਾਂ ਊਂ ਨਾ ਵੇਚੀਏ ਕੋਈ ਇਹ ਚ।
ਨਹੀਂ ਨਹੀਂ, ਇਹ ਤਾਂ ਆਨਲਾਈਨ ਸਿਸਟਮ ਨੇ, ਲੁਕੋ ਕੇ ਰੱਖੇ ਨਹੀਂ ਸਕਦੇ ਕੁਛ।
ਹਾਂ। ਆਨਲਾਈਨ ਸਿਸਟਮ ਲਗੋ ਕੇ ਰੱਖ ਨਹੀਂ ਸਕਦੇ।
ਇਹ ਤਾਂ ਇਹ ਤਾਂ ਹੈ ਨਹੀਂ ਵੀ ਆਪਾਂ ਅੰਦਰ ਲੁਕੋ ਲਾਂਗੇ, ਆਨਲਾਈਨ ਦਿਖਦਾ ਸਾਰਾ ਕੁਛ ਹੀ।
ਕਿੰਨੇ ਕਿਊਸੀ ਲੀਟਰ ਹੋ ਸਕਦਾ ਤੁਹਾਡੇ ਕੋਲ ਇਸ ਟਾਈਮ
ਅੱਜ ਸਾਡੇ ਕੋਲ ਹਜ਼ਾਰ ਬਾਰਾਂ ਸੌ ਲੀਟਰ ਹੈ ਜੀ, ਸਾਡੇ ਕੋਲ ਤਿੰਨ ਚਾਰ ਹਜ਼ਾਰ ਲੀਟਰ ਦੀ ਦਿਨ ਦੀ ਸੇਲ ਆ 24 ਘੰਟਿਆਂ ਦੀ, ਤੇ ਹਜ਼ਾਰ ਪੰਦਰਾਂ ਸੌ ਲੀਟਰ ਰਹਿੰਦਾ ਅੱਜ ਸ਼ਾਮ ਤੱਕ, ਉਹ ਵੀ ਨਿਲ ਹੋ ਜਾਣਾ ਆ।
ਠੀਕ ਹੈ ਜੀ। ਨਾ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ, ਸ਼ਬੀਲਾ ਸੈਨ ਬ੍ਰਦਰ ਪਾਤੜਾਂ ਜੀ, ਮੈਂ ਮੈਨੇਜਰ।
ਉਰੇ ਮੈਨੇਜਰ ਹੋ ਤੁਸੀਂ। ਠੀਕ। ਸ਼ਹਿਰ ਦੇ ਵਿੱਚ ਰੌਲਾ ਪੈ ਗਿਆ ਮੇਲਾ। ਪੈਟਰੋਲ ਕਹਿੰਦੇ ਖਤਮ। ਕੰਮ ਕਰਦੇ ਹੋ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਹੈ।
ਕੁਲਵੰਤ ਹੈ ਉੱਚੀ ਬੋਲਿਓ ਤੇ ਨਾਲੇ ਦੱਸੋ ਵੀ ਕਿਹੜਾ ਪਿੰਡ ਹੈ?
ਹਰਿਆਊ ਖੁਰਦ ਹੈ ਜੀ।
ਹਰਿਆਊ ਖੁਰਦ। ਤੇ ਬਾਈ ਹੁਣ ਜਿਵੇਂ ਦੁੱਧ ਦਾ ਕੰਮ ਹੈ ਬਾਈ ਦਾ ਤੁਹਾਨੂੰ ਮੈਂ ਗੱਲ ਕਰਾਉਣਾ। ਤੇ ਬਾਈ ਇਹ ਅੱਗੇ ਕਰ ਲੈ ਮਾੜਾ ਜਿਹਾ ਟਰੱਕ ਮੁੜਨਾ। ਤੇ ਇਹ ਦੁੱਧ ਦਾ ਕੰਮ ਹੈ। ਤੇ ਮਤਲਬ ਬਾਈ ਫਿਰ ਔਖਾ ਹੁਣ। ਦੁ- ਲੋਕਾਂ ਕੋਲ ਦੁੱਧ ਕਿਵੇਂ ਪਹੁੰਚੂ?
ਔਖਾ ਹੀ ਹੈ ਜੀ ਹੋਰ। ਸਾਈਕਲਾਂ ਦੀ।
ਸਾਈਕਲਾਂ ਤੇ। ਓਕੇ ਬਾਈ ਨੇ ਆਪਸ਼ਨ ਦਿੱਤੀ। ਸਾਈਕਲਾਂ ਤੇ ਕਹਿੰਦਾ ਦੁੱਧ ਪਹੁੰਚੂਗਾ ਸਾਈਕਲਾਂ ਤੇ। ਅੱਛਾ ਤੇ ਇੱਕ ਟਰੱਕ ਹੋਰ ਹੈ ਡੀਜ਼ਲ ਖਤਮ ਹੈ। ਹਾਂ। ਹਾਂਜੀ ਵੀਰ ਜੀ ਪੈਟਰੋਲ ਪਾਉਣ ਆਏ ਹੋ।
ਹਾਂਜੀ ਵੀਰ ਜੀ
ਕੀ ਗੱਲ ਮਤਲਬ ਕਾਰਨ?
ਵੀਰ ਜੀ ਇਹ ਜਿਹੜਾ ਮੋਦੀ ਸਰਕਾਰ ਨੇ ਮੁੱਦਾ ਉਠਾਇਆ ਹੈ ਵੀ ਜਿਹੜੇ ਵੀ ਕਿਸੇ ਡਰਾਈਵਰ ਤੋਂ ਐਕਸੀਡੈਂਟ ਹੋ ਗਿਆ ਉਹਨੂੰ ਜੀ 5 ਸਾਲ ਦੀ ਸਜ਼ਾ ਹੈ 10 ਲੱਖ ਰੁਪਏ ਜੁਰਮਾਨਾ ਹੈ ਉਸ ਕਰਕੇ ਜਿਹੜੇ ਡਰਾਈਵਰ ਭਰਾ ਨੇ ਆਪਣੇ ਜੀ ਉਹਨਾਂ ਸਾਰਿਆਂ ਨੇ ਹੜਤਾਲ ਕਰੀ ਹੋਈ ਹੈ ਜੀ ਕਿਉਂਕਿ ਹੜਤਾਲ ਦਾ ਜਿਹੜਾ ਇਹ ਮੁੱਦਾ ਜੀ ਐਕਸੀਡੈਂਟ ਕੋਈ ਜਾਣ ਕੇ ਤਾਂ ਕਰਦਾ ਨਹੀਂ ਜੀ ਐਕਸੀਡੈਂਟ ਜਿਹੜੇ ਹੁੰਦੇ ਨੇ ਇਹ ਹੁੰਦੇ ਨੇ
ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ। ਹੂੰ। ਠੀਕ ਹੈ। ਹੂੰ। ਲੋਕ ਗਲਤ ਵੀ ਬਹੁਤ ਚਲਾਉਂਦੇ ਨੇ ਇਹ ਵੀ ਨਾਲ ਹੈ।
ਗਲਤ ਵੀ ਚਲਾਉਂਦੇ ਨੇ ਜਿਹੜੇ ਓਵਰ ਸਪੀਡ ਚਲਾਉਂਦੇ ਨੇ ਜੀ ਜਾਂ ਕੱਟਾਂ ਦੇ ਉੱਪਰ ਮੋੜਨ ਲੱਗੇ ਜੀ ਸਪੀਡ ਨੂੰ ਹੌਲੀ ਨਹੀਂ ਕਰਦੇ ਜੀ ਪਰ ਇਹ ਜਿਹੜਾ ਰੂਲ ਹੈ ਜੀ ਸਾਰਿਆਂ ਵਾਸਤੇ ਗਲਤ ਹੈ ਜੀ
ਹਾਂ। ਹੂੰ। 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 ਇਹ ਰੂਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਕ- ਕਾਰਾਂ ਤੇ ਜ਼ਿਆਦਾ ਹੋਣਾ ਜੀ ਟਰੱਕਾਂ ਦੇ ਇੰਨੇ ਚੋਟ ਕਰਦੀ ਨਹੀਂ।
ਕਾਰ ਵਾਲੇ ਹੋ ਗਏ ਜੀ ਮੋਟਰਸਾਈਕਲ ਵਾਲੇ ਹੋ ਗਏ ਜੀ ਕਿਉਂਕਿ ਛੋਟੇ ਵਾਲਿਆਂ ਨੂੰ ਇਹ ਹੁੰਦਾ ਵੀ ਆਪਾਂ ਨਿਕਲ ਜਾਂਗੇ ਜੀ ਕਸੂਰ ਵੈਸੇ ਵੱਡੀਆਂ ਗੱਡੀਆਂ ਦਾ ਮੰਨਿਆ ਜਾਂਦਾ ਜੀ ਕਸੂਰ ਹੁੰਦਾ ਛੋਟੀਆਂ ਗੱਡੀਆਂ ਦਾ।
ਹੂੰ। ਹੂੰ। ਓਕੇ
ਇਸ ਕਰਕੇ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀ ਇਸ ਮੁੱਦੇ ਦੇ ਵਿੱਚ ਜਿਹੜਾ ਇਹਨਾਂ ਨੇ ਕਰਿਆ ਹੈ, ਇਹਦੇ ਵਿੱਚ ਕੋਈ ਸੁਧਾਰ ਲਿਆਂਦਾ ਜਾਵੇ ਜੀ। ਨੀਰਾ ਮੁਰਾ ਡਰਾਈਵਰਾਂ ਦਾ ਕਸੂਰ ਨਹੀਂ ਹੁੰਦਾ ਜੀ।
ਹਾਂ ਜ਼ਿਆਦਾ ਸਾਰਿਆਂ ਲਈ ਬਣੇ ਕੱਲਾ ਟਰੱਕ ਆਮ ਪਬਲਿਕ ਦਾ ਵੀ ਬਣੇ।
ਹਾਂਜੀ ਆਮ ਪਬ- ਹਾਂ ਆਮ ਪਬਲਿਕ ਦਾ ਕਸੂਰ ਵੀ ਹੁੰਦਾ ਹੈ। ਤੇ ਇੱਕ ਗੁਜ਼ਾਰਿਸ਼ ਹੋਰ ਕਰੂੰਗਾ ਮੈਂ ਜੇ ਕਹਿੰਦੇ ਵੀ ਡਰਾਈਵਰ ਉੱਥੇ ਖੜੇ ਜੀ ਐਕਸੀਡੈਂਟ ਦੇ ਮੌਕੇ ਤੇ ਤਾਂ ਜੀ ਲੋਕ ਉਹਨੂੰ ਕੁੱਟ-ਕੁੱਟ ਮਾਰ ਦੇਣਗੇ ਜੀ।
ਹਾਂਜੀ ਹਾਂਜੀ ਹੂੰ ਹਾਂ।
ਤਾਂ ਇਹ ਵੀ ਨਾਲ ਮੁੱਦਾ ਇਹ ਵੀ ਚੱਕੋ ਵੀ ਜਿਹੜਾ ਕੋਈ ਡਰਾਈਵਰ ਦੇ ਹੱਥ ਚੱਕੂਗਾ ਉਹਨੂੰ ਵੀ ਘੱਟੋ ਘੱਟ 5 ਸਾਲ ਦੀ ਸਜ਼ਾ ਹੋਊਗੀ ਜੀ।
ਬਸ।
ਇਹ ਮੁੱਦਾ ਜ਼ਰੂਰੀ ਹੈ ਜੀ ਮੈਂ ਇਹ ਅਪੀਲ ਕਰੂੰਗਾ ਵੀ ਜਿਹੜਾ ਇਹ ਮੁੱਦਾ ਚੱਕਿਆ ਹੈ ਵੀ ਡਰਾਈਵਰ ਮੌਕੇ ਤੇ ਭੱਜ ਜਾਂਦੇ ਨੇ ਜੀ, ਜੇ ਡਰਾਈਵਰ ਵੀਰ ਉੱਥੇ ਖੜੂਗਾ ਤਾਂ ਉਹਨੂੰ ਲੋਕ ਕੁੱਟ-ਕੁੱਟ ਮਾਰ ਦੇਣਗੇ ਜੀ।
ਦੁਬਾਰ ਤੋਂ ਕਹੋ।
ਮੈਂ ਨਾਲ ਇਹ ਅਪੀਲ ਕਰੂੰਗਾ ਵੀ ਨਾਲ ਇਹ ਮੁੱਦਾ ਚੱਕੋ ਵੀ ਜਿਹੜਾ ਡਰਾਈਵਰ ਦੇ ਹੱਥ ਲਾਊਗਾ ਉਹਨੂੰ 5 ਸਾਲ ਦੀ ਸਜ਼ਾ ਉਹਨੂੰ ਵੀ ਹੋਊਗੀ।
ਤੁਸੀਂ ਦੇਖੋ ਡਰਾਈਵਰ ਦੇ ਹੱਕਾਂ 'ਚੋਂ ਜੀ।
ਹਾਂ ਜੀ ਹਾਂ, ਡਰਾਈਵਰ ਦੇ ਹੱਕ 'ਚ ਹੈ ਜੀ।
ਆਪ ਤਾਂ ਹੀ ਡਰਾਈਵਰ ਹੈਗੇ?
ਨਾ ਜੀ ਨਾ, ਮੈਂ ਡਰਾਈਵਰ ਨਹੀਂ, ਮੈਂ ਸਬਜ਼ੀ ਵੇਚਣ ਵਾਲਾ ਬੰਦਾ ਜੀ, ਮੈਂ ਤਾਂ ਤੇਲ ਪਾਉਣ ਆਇਆ।
ਅੱਛਾ ਤੁਸੀਂ ਸਬਜ਼ੀ ਵੇਚਦੇ ਹੋ?
ਹਾਂ।
ਮਤਲਬ ਡਰਾਈਵਰਾਂ ਦੇ ਹੱਕ 'ਚੋਂ।
ਡਰਾਈਵਰਾਂ ਦੇ ਵੀ ਹੱਕ 'ਚ ਹੈ ਜੀ, ਜਿਹੜੇ ਓਵਰ ਸਪੀਡ ਚਲਾਉਂਦੇ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਭਾਈ ਧਿਆਨ ਨਾਲ ਚਲਾਓ।
ਉਹਦਾ ਪੰਜਾਬ 'ਚ ਤਾਂ ਓਵਰ ਸਪੀਡ ਹੈ ਹੀ ਹੈ ਸਿਸਟਮ, ਉਹ ਸੁਧਰ ਨਹੀਂ, ਪੰਜਾਬੀ ਸੁਧਰ ਨਹੀਂ ਸਕਦੇ।
ਪਰ ਮੇਰੇ ਮੋਦੀ ਜਿਹੜੇ ਜਨਾਬ ਨੇ ਉਹ ਸੁਧਾਰ ਸਕਦੇ ਨੇ ਜੀ।
ਉਹ ਸੁਧਾਰ ਸਕਦੇ ਹਜ਼ਾਰ
ਜਿਹੜੇ ਦੇਸ਼ ਨੂੰ ਸੁਧਾਰ ਰਹੇ ਨੇ ਉਹ ਇਹ ਵੀ ਸੁਧਾਰ ਸਕਦੇ ਨੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਠੀਕ ਠੀਕ ਹੈ।
ਠੀਕ ਹੈ ਜੀ।
ਸਕਦੇ ਹੋ ਇੱਕ ਵੀਰ ਟਰੈਕਟਰ ਲੈ ਕੇ ਆਇਆ, ਨਾਲ ਟੈਂਕੀ ਹੈ, ਡੀਜ਼ਲ ਫੁੱਲ ਕਰਾਉਣ ਆਇਆ ਤੇ ਮੈਨੂੰ ਲੱਗਦਾ ਜਿਵੇਂ ਉਹ ਕਹਿ ਕੇ ਹਟੇ ਨੇ ਵੀ ਖਤਮ ਹੋ ਗਿਆ ਡੀਜ਼ਲ, ਉਹ ਪੁੱਛ ਲੈਂਦੇ ਆ ਵੀ ਖਤਮ ਹੋ ਗਿਆ ਕਿ ਨਹੀਂ। ਦੇਖ ਸਕਦੇ ਹੋ ਗੱਡੀਆਂ ਤੇ ਗੱਡੀਆਂ, ਡੀਜ਼ਲ ਖਤਮ ਹੋ ਗਿਆ ਬਾਈ ਡੀਜ਼ਲ, ਬਾਈ ਡੀਜ਼ਲ ਖਤਮ ਕਹਿ ਰਹੇ ਨੇ ਇਹ, ਕੀ ਬੀਤੂਗੀ ਹੁਣ ਤੇਰੇ ਤੇ? ਤਾਂ ਦੁੱਧ ਦਾ ਕੰਮ ਆ ਤੇਰਾ, ਟੈਂਪੂ ਚ
ਰੋਡ ਕੇ ਜਾਣਾ ਪਊਗਾ ਜੀ।
ਰੋੜ ਗਏ ਆ ਕਰੀ ਸ਼ੀਸ਼ਾ ਥੱਲੇ।
ਆ ਤੇਲ ਹੈ ਨਹੀਂ ਜਮੀ।
ਅੱਛਾ ਅੱਛਾ, ਨਹੀਂ ਟੈਂਪੂ ਕਿਵੇਂ ਰੋੜ ਲੇਗਾ?
ਟੈਂਪੂ ਮੈਂ ਪਿੱਛੇ ਬੰਨ ਲਾਂਗੇ।
ਅੱਛਾ।
ਜੋਟਾ ਲਿਆਵਾਂਗੇ ਉਦੋਂ।
ਅੱਛਾ, ਖਤਮ ਹੈ, ਪੈਟਰੋਲ ਪਿਆ, ਡੀਜ਼ਲ ਖਤਮ ਹੈ, ਡੀਜ਼ਲ ਖਤਮ ਕਹਿ ਰਹੇ ਨੇ ਇਹ। ਵੀਰੇ ਮੈਂ ਤਾਂ ਆਪ ਰਿਪੋਰਟਰ ਹਾਂ। ਅੱਛਾ ਹਾਂ, ਖਤਮ ਹੈ ਡੀਜ਼ਲ ਪੈਟਰੋਲ ਹੈਗਾ, ਡੀਜ਼ਲ ਖਤਮ ਹੈ।
ਡੀਜ਼ਲ ਖਤਮ ਜੀ, ਪੈਟਰੋਲ ਹੈਗਾ।
ਦੇਖੋ ਜੀ ਡੀਜ਼ਲ ਖਤਮ ਹੈ, ਇਹਨਾਂ ਨੇ ਵੀ ਕਹਤਾ, ਹੁਣ ਫਿਰ ਕੀ ਬਣੂਗਾ ਬਾਈ?
ਹੁਣ ਕੀ ਬਣੂਗਾ ਜੀ ਥੋੜਾ ਬਹੁਤਾ ਪਾ ਦੇ।
ਹੈਂ?
ਹੈ ਨਹੀਂ ਭਾਈ ਟਰਾਈ ਹੋ ਰਿਹਾ ਪੰਪ ਡੀਜ਼ਲ ਹੈ ਨਹੀਂ ਬਸ ਜਮੀ ਨਹੀਂ ਹੈਗਾ ਤਾਂ ਸਾਈਡ ਤੇ ਲਾ ਜਾ ਉਹਨੇ ਫਿਰ ਲੈ ਜਾਓ, ਤੇਲ ਆ ਗਿਆ।
ਚੱਲ ਜਮੀ ਖਾਲੀ ਪਈ ਹੈ ਟੈਂਕੀ ਕਦੋਂ ਆਏਗਾ?
ਇਹ ਤਾਂ ਕਹਿ ਤਾਂ ਲੰਘ ਜਾਣਾ, ਹਫਤਾ ਵੀ ਲੰਘ ਸਕਦਾ ਹੈ।
ਦੋ ਦਿਨ ਦੁੱਧ ਲੋਕਾਂ ਨੂੰ ਕਿਵੇਂ ਪਿਆਵਾਂਗੇ
ਹੈਂ?
ਹਾਂ ਬਾਈ, ਤੁਹਾਡਾ ਇੱਕ ਡਰਾਈਵਰ ਵੀਰ ਨਾਲ ਵੀ ਗੱਲ ਕਰਾਵਾਂਗੇ ਪੈਟਰੋਲ ਪੰਪ ਤੇ, ਇੱਕ ਉਧਰ ਇੱਕ ਟਰੱਕ ਡਰਾਈਵਰ ਵੀਰ ਵੀ ਮਿਲ ਗਿਆ, ਜਿਹੜਾ ਮੁੱਦਾ ਉਹ ਗੱਲ ਕਰਾਵਾਂ।
ਚਾਹ ਕਰ।
ਬਾਈ ਜੀ, ਕੀ ਰੋਲ ਹੈ ਜਿਹੜਾ ਹੁਣ ਮੋਦੀ ਸਰਕਾਰ ਦਾ ਤੁਹਾਡਾ ਚੱਲ ਰਿਹਾ?
ਇਹ ਤਾਂ ਵੈਸੇ ਸਹੀ ਨਹੀਂ ਕਰਿਆ ਉਹਨੇ।
ਸਹੀ ਨਹੀਂ ਕੀਤਾ ਕਾਨੂੰਨ?
ਨਹੀਂ ਨਹੀਂ, ਬਹੁਤ ਗਲਤ ਕੀਤਾ।
ਅੱਛਾ। ਕੀ ਲਾ
ਜੇ ਇੰਨੇ ਪੈਸੇ ਬੰਦੇ ਕੋਲ ਹੋਣ, ਉਹ ਡਰਾਈਵਰੀ ਕਿਉਂ ਕਰੂਗਾ?
ਓਕੇ।
ਜਿੰਨਾ ਉਹ ਜੁਰਮਾਨਾ ਕਹਿੰਦਾ ਕਰਾਂਗੇ, ਸਜ਼ਾ ਕਰਾਂਗੇ, ਜੇ ਇੰਨੇ ਪੈਸੇ ਸਾਡੇ ਕੋਲ ਹੋਣ, ਅਸੀਂ ਇਹ ਡਰਾਈਵਰੀ ਕਿਉਂ ਕਰੀਏ?
ਓਕੇ।
ਕੋਈ ਹੋਰ ਬਿਜ਼ਨਸ ਕਰਦੇ।
ਤੁਸੀਂ ਅਹ, ਆਪਣਾ ਟਰੱਕ ਹੈ ਡਰਾਈਵਰੀ ਕਰਦੇ ਹੋ?
ਨਹੀਂ ਡਰਾਈਵਰੀ ਕਰ ਰਹੇ ਜੀ।
ਡਰਾਈਵਰੀ ਕਰ ਕਿੰਨੀ ਤਨਖਾਹ ਹੁੰਦੀ ਹੈ ਇੱਕ ਡਰਾਈਵਰ ਦੀ?
ਹਾਂਜੀ ਹਾਂਜੀ। ਤਨਖਾਹ ਤਾਂ ਦੇਖੋ ਜੀ, ਕਈ ਵਾਰੀ ਚੱਕਰ ਦਾ ਕਮਿਸ਼ਨ ਹੁੰਦਾ ਅਤੇ ਕਈ ਵਾਰੀ ਤਨਖਾਹ ਘੱਟ ਹੁੰਦੀ।
ਠੀਕ ਹੈ। ਉੱਚੀ ਬੋਲੋ ਥੋੜੀ। ਅੱਛਾ
ਤਨਖਾਹ ਤਾਂ ਵੈਸੇ ਨੌ ਕੁ ਹਜ਼ਾਰ ਰੁਪਈਆ ਜੀ।
ਅੱਛਾ, 9000 ਚ ਤੁਸੀਂ ਰਾਤਾਂ ਨੂੰ ਬਾਹਰ ਵੀ ਫਿਰਦੇ ਹੋ ਤੇ ਰਾਤ ਹਨੇਰੀ ਤੂਫਾਨ ਵਿੱਚ ਚੱਲਦੇ ਹੋ ਤਨਖਾਹ ਵੀ ਕੁਝ ਨਹੀਂ ਹੈਗੀ ਉੱਤੋਂ ਆ ਇੱਕ ਫਰਮਾਨ ਜਾਰੀ ਹੋ ਗਿਆ ਅੱਛਾ ਤੇ ਉਹਦੇ ਚੱਕਰ 'ਚ ਹੁਣ ਪੈਟਰੋਲ ਡੀਜ਼ਲ ਕਹਿੰਦੇ ਖਤਮ ਹੋ ਰਿਹਾ ਮਾਰਕੀਟ ਅੱਛਾ ਅੱਛਾ ਗੱਡੀਆਂ ਖੜੇ ਕਿੰਨੇ ਦਿਨ ਤੋਂ ਖੜੀ ਹੈ?
ਹਾਂ ਹਾਂਜੀ ਹਾਂਜੀ। ਕੋਈ ਤਨਖਾਹ ਨਹੀਂ ਹਾਂਜੀ ਹਾਂਜੀ ਹਾਂਜੀ। ਬਹੁਤ ਹਾਂਜੀ ਹਾਂਜੀ ਖਤਮ ਹੋ ਰਹੇ ਜੀ। ਗੱਡੀਆਂ ਖੜ੍ਹੀਆਂ ਨੇ ਜੀ। ਹਾਂਜੀ। ਮੇਰੇ ਤਾਂ ਖੜੀ ਹੈ ਤਿੰਨ ਕੁ ਦਿਨਾਂ ਤੋਂ ਖੜੀ ਹੈ ਜੀ।
ਤਿੰਨ ਦਿਨਾਂ ਤੋਂ ਖੜਾਤੀ ਹੋਈ ਡਰਾਈਵਰਾਂ ਦੀ ਸਪੋਰਟ ਚ ਫਿਰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਤੁਸੀਂ ਦੇਖ ਸਕਦੇ ਹੋ।
ਵਾਹ ਜੀ ਵਾਹ।
ਤੁਸੀਂ ਤੁਸੀਂ ਦੇਖ ਸਕਦੇ ਹੋ ਵੀ ਪੈਟਰੋਲ ਪੰਪ ਤੇ ਅਸੀਂ ਖੜੇ ਆ ਤੇ ਬਾਈ ਕਹਿੰਦਾ ਟੈਂਕੀ ਫੁੱਲ ਕਰਾਉਣੀ ਹੈ। ਟੈਂਕੀ ਫੁੱਲ ਹੋ ਗਈ 1 2 3 ਬਾਈ ਜੀ ਕਾਹਦਾ ਕਾਰੋਬਾਰ ਆ ਆਪਣਾ? ਗੱਲ ਕਰਿਓ ਮਾੜੀ ਕਾਹਦਾ ਕਾਰੋਬਾਰ ਹੈ ਵੀਰੇ ਆਪਣਾ?
ਬਾਈ ਆਪਾਂ ਤਾਂ ਪੰਪ ਵਾਲੀ ਆ।
ਅੱਛਾ ਪੰਪ ਆ ਇਹ ਵੀ ਲੈਣਾ ਹੈ ਤੁਸੀਂ ਲੈਣਾ ਹੈ ਬਾਈ ਜੀ? ਕੀ ਕਾਰੋਬਾਰ ਆ ਆਪਣਾ ਵੀਰੇ?
ਫੈਕਟਰੀ ਜੀ ਆਪਣੀ ਫਿਰਦੀ ਐਗਰੋ ਟੈਕਨੋਲੋਜੀ।
ਅੱਛਾ ਤੇ ਉੱਥੇ ਕਾਰਨ ਕੀ ਹੋਇਆ ਵੀ?
ਜਨਰੇਟਰ ਜਨਰੇਟਰ ਚੱਲਦਾ ਜੀ ਭੱਠੀ ਚੱਲਦੀ ਏ ਡੀਜ਼ਲ ਭੱਠੀ ਚੱਲਦੀ ਏ।
ਠੀਕ ਹੈ ਹਰ ਰੋਜ਼ ਵਾਂਗੂ ਲੈ ਕੇ ਜਾਂਦੇ ਹੋ ਕਿ ਅੱਜ ਸਪੈਸ਼ਲ ਹੈ ਦੂਜੇ ਤੀਜੇ ਦਿਨ?
ਦੂਜੇ ਤੀਜੇ ਦਿਨ ਜੀ ਪਰਸੋਂ ਲੈ ਕੇ ਗਏ ਅੱਜ ਲੈ ਕੇ ਚੱਲੇ।
ਅੱਜ ਕੋਈ ਖਾਸ ਵਜ੍ਹਾ?
ਖਾਸ ਵਜ੍ਹਾ ਰੌਲਾ ਪਿਆ ਜੀ ਵੀ ਤੇਲ ਬੰਦ ਹੋਏਗਾ।
ਰੌਲਾ ਪੈ ਗਿਆ ਤੇਲ ਉਹਦੇ ਕਰਕੇ ਫਿਰ ਜ਼ਿਆਦਾ ਬ- ਹਨਾ?
ਹਾਂ ਜੀ ਹਾਂ 100 ਕੁ ਲੀਟਰ ਫਾਲਤੂ ਲਿਆ ਜੀ।
100 ਕੁ ਲੀਟਰ ਫਾਲਤੂ ਲਿਆ। ਆ ਬਾਈ ਤੁਸੀਂ ਦੇਖ ਸਕਦੇ ਹੋ ਕਹਿੰਦਾ 100 ਲੀਟਰ ਫਾਲਤੂ ਲੈ ਲਿਆ। ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਲਾਈਨਾਂ 'ਚ ਲੱਗੇ ਹੋਏ ਨੇ। ਬਾਈ ਜੀ ਪੈਟਰੋਲ ਪਾਉਣ ਆਏ ਹੋ?
ਹਾਂਜੀ ਸਰ।
ਕੀ ਕਾਰਨ ਰਿਹਾ ਪੈਟਰੋਲ ਪਾਉਣ ਦਾ ਅੱਜ?
ਡਰਾਈ ਹੋ ਗਏ ਜੀ ਪੰਪ।
ਹਾਂਜੀ?
ਪੰਪ ਡਰਾਈ ਹੋ ਗਏ ਜੀ।
ਪੰਪ ਡਰਾਈ ਹੋ ਗਏ ਖਤਮ ਹੋ ਗਿਆ ਪੈਟਰੋਲ।
ਹਾਂਜੀ ਹਾਂਜੀ ਹੋ ਜਾਣਾ ਬਸ ਥੋੜ੍ਹੀ ਦੇਰ ਤੱਕ।
ਤੇ ਹੋ ਜਾਣਾ ਹੈ।
ਹਾਂਜੀ।
ਤੇ ਫਿਰ ਅੱਜ ਬੁਲਟ ਹੈ ਤੁਹਾਡੇ ਕੋਲ ਤਾਂ ਪੀਂਦਾ ਵੀ ਬਹੁਤ ਹੈ ਹਨਾ?
ਹਾਂਜੀ। ਪੀਂਦਾ ਵੀ ਬਹੁਤ ਛੋਟਾ ਹੀ ਹੈ ਜੀ।
ਝੋਟਾ ਕਹਿੰਦੇ ਆਪਾਂ। ਤੇ ਕਿੰਨੇ ਦਾ ਪਵਾਉਂਗੇ ਹੁਣ?
ਹੁਣ ਪਵਾਵਾਂ ਟੈਂਕੀ ਫੁੱਲ ਹੀ ਕਰਾਵਾਂਗੇ ਜੀ।
ਟੈਂਕੀ ਫੁੱਲ ਕਰਾਉਂਗੇ।
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕਹਿਣਾ ਚਾਹੁੰਦੇ ਹਾਂ ਜੀ ਵੀ ਹੁਣ ਜਿਹੜੇ ਹੁਣ ਗਲਤ ਫੈਸਲੇ ਲਏ ਨੇ ਵਾਪਸ ਲਏ ਜਾਣ।
ਹੂੰ ਗਲਤ ਬਾਤ। ਬਾਬੂ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੈਟਰੋਲ ਤੇ ਡੀਜ਼ਲ ਆ ਰੌਲਾ ਪਿਆ ਪਾਤੜਾਂ ਸ਼ਹਿਰ 'ਚ ਖੜੇ ਆ ਇਸ ਟਾਈਮ ਆਪਾਂ ਪੰਪ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਹੁਤ ਪਰੇਸ਼ਾਨ ਆ ਜੀ ਸਰਕਾਰ ਦੇਖ ਕੇ ਕਾਨੂੰਨ ਨਹੀਂ ਬਣਾਉਂਦੀ।
ਅੱਛਾ। ਠੀਕ ਹੈ।
ਸਰਕਾਰ ਅੱਗਾ ਪਿੱਛਾ ਨਹੀਂ ਦੇਖਦੀ।
ਠੀਕ ਹੈ।
ਸਰਕਾਰ ਨਾ ਵਪਾਰੀ ਨੂੰ ਨਾ ਕਿਸੇ ਬੰਦੇ ਨੂੰ ਇਹਦਾ ਨਤੀਜਾ ਨਹੀਂ ਦੇਖਦੀ ਸਰਕਾਰ। ਬਗੈਰ ਨਤੀਜਾ ਦੇਖੇ ਕੰਮ ਕਰ ਦਿੰਦੀ ਹੈ।
ਠੀਕ ਹੈ।
ਸਰਕਾਰ ਨੂੰ ਸੜਕਾਂ ਤੇ ਦਾ ਸ- ਤੇ ਟ੍ਰੈਫਿਕ ਤੇ ਧਿਆਨ ਨਹੀਂ ਦੇ ਰਹੀ। ਹੋਰ ਕੰਮਾਂ ਵਾਸਤੇ ਪੁੱਠੇ ਵੱਲ ਧਿਆਨ ਦੇ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਸੀਂ ਖੱਜਲ ਖਰਾਬ ਹੋ ਰਹੇ ਹਾਂ।
ਠੀਕ ਹੈ।
ਸਾਡੇ ਕੰਮ ਖੜ੍ਹ ਰਹੇ ਨੇ।
ਓਕੇ।
ਹਾਂਜੀ।
ਕਾਹਦਾ ਕੰਮ ਕਰਦੇ ਹੋ?
ਅਸੀਂ ਤਾਂ ਦੇਖੀ ਇਹੀ ਸਪਲਾਈ ਦਾ ਕੰਮ ਕਰਦੇ ਹਾਂ ਜੀ।
ਕਾਹਦਾ?
ਸਪਲਾਈ ਦਾ।
ਕਾਹਦੀ ਸਪਲਾਈ?
ਇਹੀ ਸਮਾਨ ਦੀ ਜੀ।
ਅੱਛਾ ਜੀ ਠੀਕ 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 ਹੈ ਫਿਰ।
ਹਾਂਜੀ।
ਪਵਾ ਲਿਆ ਜੀ ਪਵਾਉਣਾ ਪਵਾ ਲਿਆ ਪਵਾਉਣਾ ਕਿੰਨਾ ਪਾਉਣਾ?
ਨਹੀਂ ਪਵਾਉਣਾ ਹੀ ਦੇ ਲੈ ਜੀ। ਕਮ ਸੇ ਕਮ 1500 ਦਾ ਪਵਾਵਾਂਗੇ ਜੀ।
ਉੱਚੀ ਬੋਲੋ।
1500 ਦਾ ਜੀ।
1500 ਦਾ ਵੱਧ ਨਹੀਂ ਪਾਉਂਦੇ।
ਹਾਂਜੀ। ਬਸ ਦੇਖਦੇ ਹਾਂ ਹਜੇ।
ਨਾਲੇ ਕਹਿੰਦੇ ਖਤਮ ਹੋ ਗਿਆ ਮਾਰਕੀਟ 'ਚੋਂ ਪੈਟਰੋਲ ਜਾਂ ਡੀਜ਼ਲ ਖਤਮ ਹੋ ਗਿਆ ਪੈਟਰੋਲ ਖਤਮ ਹੈ।
ਸੁਣਨ ਚ ਤਾਂ ਇਹੀ ਆਈ ਹੈ ਜੀ।
ਹਾਂ ਕਿਉਂਕਿ ਉਹ ਪਿਛਲੇ ਪੰਪ ਤੇ ਖਤਮ ਹੈ।
ਹਾਂ ਉਧਰ ਪੰਪ ਤੇ ਉਹ ਕਲੋਜ਼ ਹੋ ਗਿਆ ਜੀ।
ਅਸੀਂ ਤਿੰਨ ਪੰਪ ਤੇ ਜਾਇਆ ਜੀ ਹੁਣ ਤੋਂ ਪਹਿਲਾਂ।
ਅਸੀਂ
ਮਿਲਿਆ ਨਹੀਂ। ਕਿੰਨੇ ਪੰਪਾਂ 'ਚ ਆਇਆ ਇਹ?
ਨਹੀਂ ਜੀ ਮਿਲੇ, ਤਿੰਨ ਪੰਪਾਂ ਤੇ ਜਾਇਆ ਜੀ।
ਤਿੰਨ ਪੰਪਾਂ ਤੇ ਮਿਲਿਆ ਨਹੀਂ।
ਨਹੀਂ ਮਿਲੇ ਨੇ।
ਤੁਸੀਂ ਦੇਖ ਰਹੇ ਹੋ ਲੋਕਾਂ 'ਚ ਕਿਵੇਂ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਪੈਟਰੋਲ ਡੀਜ਼ਲ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ ਬਾਜ਼ਾਰ ਦੇ ਵਿੱਚ ਪੰਪਾਂ ਦੇ ਉੱਤੇ।
ਕੀ ਹਾਲ ਆ ਬਾਈ ਜੀ?
ਠੀਕ ਹੈ ਜੀ ਵਧੀਆ।
ਕੀ ਲੱਗਦਾ ਵੀ ਜਿਹੜਾ ਹੁਣ ਇੱਕ ਨਵਾਂ ਕਾਨੂੰਨ ਪ- ਫਿਰ ਛਿੜ ਚੁੱਕਿਆ ਹੈ ਇੰਡੀਆ ਦੇ ਵਿੱਚ ਡਰਾਈਵਰਾਂ ਦਾ, ਟਰੱਕ ਡਰਾਈਵਰ, ਉਹਦੇ ਕਰਕੇ ਪੈਟਰੋਲ ਡੀਜ਼ਲ ਦੀ ਸ਼ੋਰਟੇਜ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਕੁਝ?
ਕਾਲੇ ਕਾਨੂੰਨ ਜਿਹੜੇ ਮੋਦੀ ਸਾਹਿਬ ਨੇ ਕੀਤੇ ਉਹ ਗਲਤ ਕੀਤੇ ਹੈਗੇ।
ਉੱਚੀ ਉੱਚੀ ਉੱਚੀ।
ਕਾਲੇ ਕਾਨੂੰਨ ਜਿਹੜੇ ਮੋਦੀ ਸਾਹਿਬ ਨੇ ਕੀਤੇ ਉਹ ਗਲਤ ਕੀਤੇ ਹੈਗੇ।
ਠੀਕ ਹੈ।
ਸਹੀ ਕਰਨ ਦੇਣ, ਕਿਉਂਕਿ ਸਾਰੀ ਆਲ ਇੰਡੀਆ ਹੀ ਤੰਗ ਹੋ ਰਿਹਾ ਹੈਗਾ।
ਹੂੰ
ਹੋ ਰਿਹਾ ਨਾ, ਦੇਖੋ ਕਿੰਨੀਆਂ ਲਾਈਨਾਂ ਲੱਗੀਆਂ ਪਈਆਂ ਨੇ। ਲੋਕ ਜੇ ਡੇਲੀ ਕੰਮਾਂ ਤੇ ਜਾਣਾ, ਡਿਊਟੀ ਜਾਣਾ ਜਿਹਨੇ, ਉਹਨੂੰ ਡੇਲੀ ਗੱਡੀ ਜਾਂ ਮੋਟਰਸਾਈਕਲ ਤੇ ਆਉਣਾ ਹੀ ਪੈਣਾ ਹੈਗਾ। ਜੇ ਨਹੀਂ ਮਿਲੂਗਾ ਪੈਟਰੋਲ ਤਾਂ ਲੋਕ ਡਿਊਟੀ ਕਿੱਥੋਂ ਆਉਣਗੇ ਜਾਂ ਕੰਮ ਕਿੱਥੋਂ ਕਰਨਗੇ? ਫਿਰ ਜੇ ਕੰਮ ਨਹੀਂ ਕਰਨਗੇ ਤਾਂ ਖਾਣਗੇ ਕਿੱਥੋਂ?
ਖਾਣ ਕੋ ਠੀਕ ਫਿਰ ਸਕੂਲ ਵੀ ਮੈਨੂੰ ਲੱਗਦਾ ਛੁੱਟੀਆਂ ਹੋਣੀਆਂ ਜਵਾਕਾਂ ਨੂੰ।
ਠੀਕ ਹੈ ਵੀਰੇ। ਹਾਂ ਹੁਣ ਉਹ ਤਾਂ ਕਰਨੀ ਪੈਣੀ ਹੈ, ਜੇ ਨਹੀਂ ਪੈਟਰੋਲ ਮਿਲੂਗਾ ਜਾਂ ਡੀਜ਼ਲ ਨਹੀਂ ਮਿਲੂਗਾ ਤਾਂ ਮਾਸਟਰ ਵੀ ਕਿੱਥੋਂ ਆਉਣਗੇ ਜਿਹੜੇ ਦੂਰ ਦਰਾਡੇ ਤੋਂ ਨਾਲ ਬੱਚੇ ਨੂੰ ਲਿਆਉਣਗੇ ਕਿੱਦਾਂ? ਜੇ ਬਾਈ ਚਾਂਸ ਬੱਸਾਂ ਵੀ ਬੰਦ ਹੁੰਦੀਆਂ ਨੇ ਸਕੂਲ ਵਾਲੀਆਂ ਤਾਂ ਪੇਰੈਂਟਸ ਵੀ ਕਾਹਦੇ ਛੱਡਣਾ
ਬੱਸਾਂ ਤਾਂ ਪਹਿਲਾਂ ਹੀ ਫ੍ਰੀ ਹੋਈਆਂ ਵੀ ਯਾਰ, ਉੱਥੇ ਤਾਂ ਪੈਟਰੋਲ ਲੱਗਦਾ ਨਹੀਂ ਮੈਨੂੰ ਲੱਗਦਾ।
ਨਹੀਂ ਨਹੀਂ ਲੱਗੂਗਾ, ਫਿਰ ਉਹ ਉਹ ਵੀ ਕਿੱਥੋਂ ਜੇ ਫ੍ਰੀ ਹੋਣਗੇ ਤਾਂ ਲਾਉਣਗੇ ਕਿੱਥੋਂ ਪੈਟਰੋਲ ਡੀਜ਼ਲ ਜਾਂ ਕੋਈ ਵੀ।
ਠੀਕ ਹੈ ਬਾਈ ਕੀ ਕਹਿਣਾ ਚਾਹੁੰਦੇ ਹੋ ਵੀਰੇ ਤੁਸੀਂ ਪੈਟਰੋਲ ਪਵਾਇਆ ਕਿੰਨੇ ਦਾ?
ਹਾਂਜੀ ਪੈਟਰੋਲ ਪਾਇਆ ਜੀ। ਅਸੀਂ 500 ਦਾ ਪਾਇਆ ਜੀ।
ਅੱਛਾ, ਨਾ ਇਹ ਕਹਿੰਦੇ ਖਤਮ ਹੋ ਰਿਹਾ।
ਖਤਮ ਤਾਂ ਹੋ ਰਿਹਾ ਜੀ, ਤਾਂ ਰੌਲਾ ਪਿਆ ਹੋਇਆ ਤਾਂ ਹੀ 500 ਦਾ ਪਾਇਆ ਵੀ ਦੋ ਦਿਨ ਚਲਾ ਤਾਂ ਲਵਾਂਗੇ।
ਓਕੇ।
ਤੇ ਇਹਦਾ ਵਹੀਕਲ ਤੋਂ ਬਗੈਰ ਅਸੀਂ ਦੁਕਾਨਦਾਰ ਬੰਦੇ, ਸਾਡਾ ਨਹੀਂ ਸਰਦਾ ਇੱਕ ਮਿੰਟ ਵੀ।
ਠੀਕ ਹੈ।
ਵਹੀਕਲ ਦੀ ਲੋੜ ਪੈਂਦੀ ਹੈ, ਇਹ ਗਵਰਨਮੈਂਟ ਨੇ ਬਹੁਤ ਗਲਤ ਰੂਲ ਹੈ।
ਆ ਚੱਕ ਕਹਿੰਦਾ ਇੱਕ ਹੋਰ ਕੇਨੀ ਲੈ ਕੇ ਆ ਗਿਆ, ਆ ਕਹਿੰਦਾ ਇਹ ਵੀ ਕੇਨੀ ਭਰਾ ਕੇ ਲੈ ਕੇ ਜਾਊਂਗਾ। ਚੱਕ ਬਾਈ ਕੇਨੀ ਲੈ ਕੇ ਆਇਆ, ਠੰਡ ਦੇ ਵਿੱਚ ਤੰਗ ਹੁੰਦਾ। ਬਾਈ ਕੀ ਲੈਣ ਆਇਓ, ਪੈਟਰੋਲ ਡੀਜ਼ਲ? ਪੈਟਰੋਲ ਲੈਣ ਆਇਓ, ਤੰਗ ਹੋ ਕੇ ਆਏ ਹੋ?
ਪੂਰੀ ਤੰਗ ਹੋ ਗਿਆ ਠੰਡ ਹੋਣ ਲੱਗ ਰਹੀ ਹੈ ਠੰਡ ਕਰਕੇ ਭੱਜਣਾ ਪੈ ਰਿਹਾ ਹੈ।
ਤੰਗ ਹੋ? ਅੱਛਾ।
ਹੋਰ ਠੰਡ ਕਰਕੇ ਭੱਜਣਾ ਪੈ ਰਿਹਾ, ਕੀ ਪਤਾ ਕਿੰਨੇ ਟਾਈਮ ਤੱਕ ਦਾ ਹੋਵੇ।
ਅੱਛਾ, ਉੱਚੀ ਬੋਲ। ਓਕੇ
ਹੋਰ ਪਹਿਲਾਂ ਉੱਧਰ ਗਏ ਉੱਧਰ ਹੀ ਰਸ਼ ਜ਼ਿਆਦਾ ਪਰਲੇ ਸ਼ਬੀਲ ਦਾ ਪੈਟਰੋਲ ਪੰਪ ਤੇ ਹੁਣ ਇੱਥੇ ਆਏ ਆ।
ਹਾਂ। ਅੱਛਾ
ਉਹਦੇ ਲਾਈਨਾਂ ਲੱਗ ਰਹੀਆਂ ਨੇ।
ਮੋਟਰਸਾਈਕਲ ਨਹੀਂ ਪਾਉਣਾ?
ਮੋਟਰਸਾਈਕਲ 'ਤੇ ਪਵਾਵਾਂਗੇ ਜੀ, ਪਵਾਉਣਾ ਜੀ।
ਮੋਟਰਸਾਈਕਲ ਕਿੰਨੇ ਦਾ?
500 ਦਾ ਜੀ।
500 ਦਾ। ਇਹ ਚ?
ਇਹਦੇ 'ਚ ਫੁੱਲ ਕਰਾਵਾਂਗੇ ਜੀ।
ਫੁੱਲੇ ਕਰਾਉਂਗੇ ਹਾਂ, ਮੋਟਰਸਾਈਕਲ ਜੀ 1000 ਦਾ ਪਵਾ ਲਓ, ਕਿੰਨੀ ਵਧੋ?
ਹਾਂਜੀ।
ਕਹਿੰਦੇ ਹਜੇ ਅੱਛਾ, ਕਦੋਂ ਮਿਲੇ ਨਾ ਮਿਲੇ।
ਹਜ਼ਾਰ ਹੀ ਪਵਾ ਲਾਂਗੇ ਜੀ ਕੀ ਪਤਾ ਕਦੋਂ ਮਿਲੇ ਨਾ ਮਿਲੇ।
ਆਹ ਤੁਸੀਂ ਦੇਖ ਸਕਦੇ ਹੋ ਬਾਈ ਕਿੰਨੀ ਵੀ ਚੱਕ ਲਿਆ ਹੈਗਾ ਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ ਵਾਹ। ਅੱਛਾ, ਤੇ ਫਿਰ ਕੀ ਕਹਿੰਦੇ ਹੋ ਵੀ ਆ ਜਿਹੜਾ ਨਵਾਂ ਰੂਲ ਚੱਲਿਆ, ਕੀ ਕਹਿੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਤਾਂ ਗਲਤੀ ਹੈ ਜੀ, ਜਿਵੇਂ ਹੁਣ ਇਹ ਕਰ ਰਹੇ ਨੇ, ਸਜ਼ਾ ਹੋ ਜੇ ਕਿਸੇ ਨੂੰ 5 ਲੱਖ ਕੌਣ ਭਰ ਦੂ?
ਹੂੰ ਹਾਂ।
ਇਹ ਜਿਹੜਾ ਇਹ ਤਾਂ ਗਲਤ ਆ ਜੀ ਕਾਨੂੰਨ।
ਹਾਂ, ਤੇ ਮੈਨੂੰ ਲੱਗਦਾ ਵੀ ਥੋੜਾ ਜਿਹਾ ਸ- ਸਹੀ ਕਰਨਾ ਚਾਹੀਦਾ, ਜ਼ਿਆਦਾ ਵੱਡਾ ਕਰਤਾ ਹਨਾ।
ਨਹੀਂ ਜੀ, ਇਹ ਤਾਂ ਬਹੁਤ ਜ਼ਿਆਦਾ ਜੀ। ਹੁਣ ਜਿਹੜਾ ਇੱਕ ਗਰੀਬ ਬੰਦਾ ਜੀ, ਹੁਣ ਉਹ ਕਿਹੜਾ ਜਾਣ ਕੇ ਐਕਸੀਡੈਂਟ ਹੁੰਦੇ, ਕੋਈ ਜਾਣ ਕੇ ਤਾਂ ਕਰਦਾ ਨਹੀਂ ਜੀ ਹਾਂ ਜਾਣ ਕੇ ਤਾਂ ਕੋਈ ਕੁੱਤਾ ਨਹੀਂ ਜੀ, ਅਗਲਾ ਥੱਲੇ ਆ ਜੇ ਬ੍ਰੇਕਾਂ ਲਾਉਂਦਾ ਤੇ ਜੇ ਹੁਣ ਅਗਲੇ ਦਾ ਪੂਰਾ 5 ਲੱਖ ਰੁਪਈਆ ਕੌਣ ਭਰੂ?
ਹੂੰ ਹੂੰ ਕੋਈ ਜਾਣ ਕੇ ਨਹੀਂ ਕਰਦਾ, ਗੱਲ ਸਹੀ ਹੈ ਤੁਹਾਡੀ ਹਾਂ ਹਾਂ ਅੱਛਾ।
ਠੀਕ ਹੈ ਜੀ। ਸ਼ਹਿਰ ਦੀ ਗੱਲ ਕਰਾਂਗੇ, ਇੱਕ ਪੰਪ ਤੇ ਜਾ ਕੇ ਆਏ ਆ ਤੇ ਕੋਸ਼ਿਸ਼ ਕਰਾਂਗੇ ਹੋਰ ਕਿੱਥੇ ਨੂੰ ਪੰਪ ਆ ਕੋਈ। ਆ ਬਾਈ ਕਹਿੰਦਾ ਟੈਂਕੀ ਵੀ ਫੁੱਲ ਕਰਾਉਣੀ ਆ, ਬੋਤਲ ਵੀ। ਬਾਈ ਟੈਂਕੀ ਵੀ ਫੁੱਲ, ਬੋਤਲ ਵੀ ਫੁੱਲ।
ਹਾਂਜੀ ਹਾਂਜੀ ਹਾਂਜੀ।
ਹੈ
ਜੀ ਫਿਰ ਕੀ ਕਰੀਏ ਹੁਣ ਪਤਾ ਹੈ ਜੇ ਨਾ ਫਿਰ ਸਰਨਾ ਨੀਗਾ।
ਅੱਛਾ। ਸਰਨਾ ਨਹੀਂ ਮੋਟਰਸਾਈਕਲ ਵੀ ਫੁੱਲ ਵਾਹ ਜੀ ਵਾਹ।
ਨਹੀਂ ਸਰਨਾ ਜੀ। ਹਾਂਜੀ।
ਇਸ ਤਰ੍ਹਾਂ ਦੇਖੋ ਲੋਕ ਦੁਖੀ ਹੋ ਰਹੇ ਨੇ ਵੀ ਕਹਿੰਦੇ ਵੀ ਮੁ- ਕਿੰਨਾ ਕੁ ਖਤਮ ਹੋ ਜਾਊਗਾ ਕੁਝ ਪਤਾ ਨਹੀਂ। ਲੋਕ, ਆਮ ਲੋਕ ਤੰਗ ਹੈ, ਆਮ ਜਨਤਾ ਤੰਗ ਹੈ। ਕਾਨੂੰਨ ਪਹਿਲਾਂ ਬਣੇ ਉਹਨਾਂ ਦਾ ਰੌਲਾ ਪਿਆ, ਕਾਲੇ ਕਾਨੂੰਨ ਖੇਤੀ ਦੇ ਬਣੇ, ਹੁਣ ਇੱਕ ਨਵਾਂ ਕਹਿੰਦੇ ਕਾਨੂੰਨ ਬਣਿਆ ਜੋ ਪੈਟਰੋਲ ਡੀਜ਼ਲ ਦਾ ਰੌਲਾ ਪਿਆ ਹੈ, ਜੋ ਡਰਾਈਵਰਾਂ ਖਾਤਰ ਕਾਨੂੰਨ ਬਣਾਇਆ ਗਿਆ ਹੈ, ਸਜ਼ਾ ਹੋਊਗੀ ਜੁਰਮਾਨੇ ਲੱਗਣਗੇ ਇਸ ਤਰ੍ਹਾਂ ਦਾ ਤਾਂ ਇਹ ਰੌਲਾ ਪੈ ਰਿਹਾ ਹੈ। ਤਾਂ ਪਾਤੜਾਂ ਸ਼ਹਿਰ 'ਚ ਖੜੇ ਹਾਂ ਅਸੀਂ ਤੇ ਓਨਰ ਖੜੇ ਨੇ, ਤਾਂ ਇਸ ਤਰ੍ਹਾਂ ਦੇ ਰੌਲੇ ਪੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਲੱਗ ਰਹੀ ਹੈ। ਬਾਈ ਕਿੰਨੀ ਲਿਆਇਆ ਤੂੰ ਚੱਕ ਕੇ?
ਹਾਂ ਹਾਂਜੀ ਹਾਂਜੀ।
ਪੈਟਰੋਲ ਪਾਉਣਾ? ਕੀ ਚ?
ਹਾਂਜੀ।
ਕੀ ਚ ਪਵਾਏਗਾ?
ਕੇਨੀ ਜੀ।